ਸ਼੍ਰੀ ਐਨ ਕੇ ਸ਼ਰਮਾ ਜੀ ਜਿੰਦਾਬਾਦ, ਸੁਰਜੀਤ ਸਿੰਘ ਜੀ ਰੱਖੜਾ।
ਹਾਂਜੀ, ਥੋੜਾ ਕੈਮਰੇ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਉਹ ਠੀਕ ਆ।
ਸ਼੍ਰੋਮਣੀ ਅਕਾਲੀ ਦਲ। ਪੰਥ ਰਤਨ ਜਥੇਦਾਰ ਚੰਦ ਸਿੰਘ ਜੀ ਟੌਹੜਾ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੀ ਐਨ ਕੇ ਸ਼ਰਮਾ ਜੀ, ਸਰਦਾਰ ਸੁਰਜੀਤ ਸਿੰਘ ਰੱਖੜਾ।
ਉਹ ਯਾਤਰਾ ਬੜੀ ਸਫਲਤਾਪੂਰਵਕ ਪੰਜਾਬ ਦੇ ਵਿੱਚ ਹੋ ਨਿਬੜੀ, ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਰੰਭੀ ਸੀ। ਮੈਂ ਲੰਮਾ ਨਹੀਂ ਜਾਣਾ, ਕਿਉਂਕਿ ਅਗਲੇ ਪ੍ਰੋਗਰਾਮ ਜਿਹੜੇ ਨੇ ਇੱਕ ਇੱਕ ਕਰਕੇ ਸਾਰਾ ਦਿਨ ਆਉਣਾ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜਿਵੇਂ ਜਿਵੇਂ ਨਗਰਾਂ ਵਿੱਚ ਆਪਣੇ ਪ੍ਰੋਗਰਾਮ ਨੇ, ਤੁਸੀਂ ਉੱਥੇ ਸ਼ਾਮਲ ਵੀ ਹੋਣਾ। ਔਰ ਇੱਕ ਬੇਨਤੀ ਮੈਂ ਤੁਹਾਨੂੰ ਅਗਲੀ ਇਹ ਕਰਦੇ ਹਾਂ ਕਿ ਪਿੱਛੇ ਆਪਾਂ ਬਹੁਤ ਕੁਝ ਅਜ਼ਮਾ ਕੇ ਦੇਖ ਲਿਆ, ਬੜੇ ਤਜਰਬੇ ਕਰਕੇ ਦੇਖ ਲਏ, ਪਰ ਲੇਕਿਨ ਸ਼੍ਰੋਮਣੀ ਅਕਾਲੀ ਦਲ ਵਰਗਾ ਜੋ ਮਾਣ, ਜੋ ਸਤਿਕਾਰ, ਜੋ ਪਾਰਟੀ ਦੇ ਵਿੱਚ ਸਾਨੂੰ ਮਿਲਦਾ ਹੈ, ਉਹ ਤੁਸੀਂ ਜਿੱਥੇ ਮਰਜ਼ੀ ਫਿਰ ਕੇ ਆ ਜਾਓ, ਕਿਤੇ ਵੀ ਤੁਹਾਨੂੰ ਇਹ ਮਾਣ ਤੇ ਸਤਿਕਾਰ ਇਹ ਕੰਮ ਨਹੀਂ ਮਿਲਣੇ। ਸ਼੍ਰੋਮਣੀ ਅਕਾਲੀ ਦਲ ਹੀ ਇੱਕੋ ਇੱਕ ਐਸੀ ਪਾਰਟੀ ਜਦੋਂ ਵਰਕਰਾਂ ਦੇ ਘਰ ਬੈਠਿਆਂ ਦੇ ਕਹਿ ਲੋ ਕਿ ਕੰਮ ਨੇ ਜਾਂ ਫੋਨ ਤੇ ਕੰਮ ਨੇ ਜਾਂ ਕਿਸੇ ਆਗੂ ਨੂੰ ਕਹਿਣ ਤੇ ਕੰਮ ਹੁੰਦੇ ਨੇ। ਆ ਦੂਜਿਆਂ ਦਾ ਤਾਂ ਹੁਣ
ਆਵਾਜ਼ ਨਹੀਂ ਤੁਹਾਡੀ ਨਿਕਲਦੀ ਜਿਵੇਂ ਟੌਹੜੇ ਟੌਹੜੇ ਦੀ ਧਰਤੀ ਤੇ ਬੈਠੇ ਹੋ। ਦੇਖੋ, ਸੁਸਤੀ ਨਾ ਰੱਖੋ। ਜੇ ਤੁਹਾਡੀ ਉਸ ਪੰਥ ਰਤਨ ਦੀ ਸਰਜ਼ਮੀਨ
ਹਾਲ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਦੇਸ਼ ਤੇ ਰਾਜ ਕਰੇਗਾ।
ਮੈਂ ਕਹੂੰਗਾ ਤਖਤ ਬਦਲ ਦੋ, ਤਾਜ ਬਦਲੋ।
ਤਖਤ ਬਦਲ ਦੋ, ਤਾਜ ਬਦਲ ਦੋ, ਤਖਤ ਬਦਲ ਦੋ, ਤਾਜ ਬਦਲ ਦੋ। ਬੋਲੇ ਸੋ ਨਿਹਾਲ।
ਐਨ ਕੇ ਸ਼ਰਮਾ ਜੀ ਔਰ ਬਹੁਤ ਹੀ ਸਤਿਕਾਰਯੋਗ ਸਾਡੇ ਜ਼ਿਲ੍ਹੇ ਦੇ ਮਾਣ ਸਰਦਾਰ ਸੁਰਜੀਤ ਸਿੰਘ ਰੱਖੜਾ ਸਾਹਿਬ ਜੀ ਔਰ ਬਹੁਤ ਸਤਿਕਾਰਯੋਗ
ਰਣਧੀਰ ਸਿੰਘ ਜੀ, ਬਾਕੀ ਸਾਰੀ ਸਮੁੱਚੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ।
ਆਪਾਂ ਨੇ ਵੋਟਾਂ ਪਾਈਆਂ, ਇੱਕ ਦੇਖਿਆ ਕਿ ਨਵਾਂ ਬਦਲਾਅ ਹੋਊਗਾ। ਉਹ ਕੀ ਬਦਲਾਅ ਆਇਆ, ਆਪਾਂ ਨੇ ਸਤਾਈ ਅਠਾਈ ਮਹੀਨਿਆਂ ਵਿੱਚ ਦੇਖ ਲਿਆ ਕੀ ਬਦਲਾਅ ਆਇਆ। ਸੋ ਸਾਡਾ ਜੋ ਕੈਂਡੀਡੇਟ ਹੈ ਸ੍ਰੀ ਐਨ ਕੇ ਸ਼ਰਮਾ ਜੀ, ਇਹਨਾਂ ਵਰਗਾ ਕੈਂਡੀਡੇਟ ਦੂਜੀਆਂ ਪਾਰਟੀਆਂ ਕੋਲ ਹੈ ਨਹੀਂ, ਕਿਉਂ?
ਉਸ ਮਹਾਨ ਪੰਥ ਦੇ ਜਰਨੈਲ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਦੇ ਪਿੰਡ 'ਚ ਅੱਜ ਵੋਟ ਮੰਗਣ ਵਾਸਤੇ ਆਏ ਹਾਂ। ਮੇਰੇ ਵਾਸਤੇ ਤਾਂ ਬੜਾ ਇਮੋਸ਼ਨਲ ਪਲ ਆ ਵੀ ਮੈਨੂੰ ਸ਼੍ਰੋਮਣੀ ਅਕਾਲੀ ਦਲ 'ਚ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਨੇ ਮੈਨੂੰ ਜਿਹੜਾ ਸ਼ਾਮਲ ਕਰਿਆ ਤਾਂ ਔਰ ਬਹੁਤ ਕੁਝ ਮੈਂ ਉਹਨਾਂ ਦੀ ਸ਼ਖਸੀਅਤ ਤੋਂ ਬੜਾ ਕੁਝ ਸਿੱਖਿਆ ਔਰ ਮੇਰੀ ਜ਼ਿੰਦਗੀ 'ਚ ਬਹੁਤ ਉਹ ਕੰਮ ਆਇਆ। ਕੰਮ ਕਰ ਰਿਹਾ। ਬਾਕੀ ਪਾਰਟੀਆਂ, ਬੀਜੇਪੀ ਨੂੰ ਬੀਜੇਪੀ ਵਾਲੇ ਹਰਾ ਰਹੇ ਆ, ਕਾਂਗਰਸ ਨੂੰ ਕਾਂਗਰਸ ਵਾਲੇ ਹਰਾ ਰਹੇ ਆ, ਆਪ ਦਾ ਤੁਸੀਂ ਦੇਖੋ ਕਿ ਪਿੰਡਾਂ 'ਚ ਲੋਕ ਵੜਨ ਨਹੀਂ ਦੇ ਰਹੇ। ਸੋ ਸਾਡੀ ਕੰਪੇਨ ਆ ਜਿਹੜੀ ਵੈਲ ਪਲਾਨ ਢੰਗ ਨਾਲ ਸਾਡੀ ਸਾਰੀ ਲੀਡਰਸ਼ਿਪ ਚਲਾ ਰਹੀ ਹੈ।
ਡਾਕਟਰ
ਕੁਲਬੀਰ ਦੀਪ ਜੀ ਆਪਣਾ ਹੀ ਕਰਵਾ ਲਏ ਜੀ ਉਹ ਤਾਂ ਤੁਸੀਂ ਦੇਖਿਓ ਵੀ ਸਵੇਰੇ ਗੋਲੀ ਤੋਂ ਬਗੈਰ ਤਾਂ ਘਰ ਤੋਂ ਨਹੀਂ ਨਿਕਲਦਾ ਹੈਗਾ।
ਡਾਕਟਰ ਬਲਵੀਰ ਆਪਣੇ ਪਿੰਡ ਡਾਕਟਰ ਬਲਵੀਰ ਪਿੰਡਾਂ ਦੇ ਵਿੱਚ ਵੀ ਨਹੀਂ ਵੜ ਰਹੇ ਲੋਕ, ਜਿਹੜੇ ਪਿੰਡ ਦੇ ਲੋਕ ਕਹਿ ਰਹੇ ਨੇ ਡਾਕਟਰ
ਬਾਕੀ ਹੋਣਾ ਚਾਹੀਦਾ। ਤੁਸੀਂ ਦੇਖੋ ਨਾ ਜੀ, ਪਿੰਡਾਂ 'ਚ ਕਿੱਥੇ ਵੜਨ, ਕਮਿਟਮੈਂਟਾਂ ਐਡੀਆਂ ਐਡੀਆਂ ਕਰੀਆਂ, ਕੰਮ ਸਾਰੇ ਉਲਟ ਕਰੇ।
ਫਿਰ
ਬੀਬੀਆਂ ਵੇਟ ਕਰ ਰਹੀਆਂ ਵੀ ਦਿਓ ਅਠਾਈ ਅਠਾਈ ਹਜ਼ਾਰ ਰੁਪਇਆ ਇਕੱਲੀ ਇਕੱਲੀ ਬੀਬੀ ਦਾ ਹੋ ਗਿਆ, ਠੀਕ ਹੈ ਨਾ। ਸਿਕਿਉਰਿਟੀ ਨਹੀਂ ਲਵਾਂਗੇ, ਗੱਡੀ ਨਹੀਂ ਲਵਾਂਗੇ, ਲੋਕਾਂ ਦਾ ਵਿਸ਼ਵਾਸਘਾਤ ਕਰਿਆ ਪਬਲਿਕ ਦੇ ਨਾਲ, ਇਸ ਕਰਕੇ ਲੋਕਾਂ 'ਚ ਨਹੀਂ ਡਿਵੈਲਪਮੈਂਟ ਰੁਕ ਗਈ।
ਪ੍ਰਸ਼ਨ ਬਹੁਤ ਵਧੀਆ ਡੋਪ ਟੈਸਟ ਵਾਲਾ, ਡੋਪ ਟੈਸਟ ਵਾਲਾ ਬਹੁਤ ਵਧੀਆ ਵੱਡਾ ਸਵਾਲ ਸੀ।
ਮਿਲ ਰਿਹਾ ਪੂਰੇ ਹਲਕੇ ਦੇ ਵਿੱਚ।
ਦੇਖੋ, ਰਿਸਪੌਂਸ ਤਾਂ ਮੇਰਾ ਖਿਆਲ ਹੈ ਵੀ ਜ਼ਿੰਦਗੀ 'ਚ ਪਹਿਲੀ ਵਾਰ ਇਹਨਾਂ ਰਿਸਪੌਂਸ ਦੇਖ ਰਹੇ ਹਾਂ ਕਿ ਅੱਜ ਪੰਥ ਦਾ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਦੇ ਪਿੰਡ ਆਪਾਂ ਆਏ ਹਾਂ ਤੇ ਸਾਡੇ ਸਤਿੰਦਰ ਟੌਹੜਾ ਜੀ, ਸੰਤੀਰ ਸਿੰਘ ਰੱਖੜਾ ਸਾਹਿਬ, ਬਘੇਲ ਜੀ, ਮੱਖਣ ਸਿੰਘ ਲਾਲਕਾ, ਸਾਰੀ ਟੀਮ ਅੱਜ ਦੇਖ ਰਹੇ ਹੋ ਕਿ ਜਿਵੇਂ ਜਿਹੜਾ ਜ਼ਿਲ੍ਹੇ ਦੀ ਕਾਨਫਰੰਸ ਹੁੰਦੀ ਹੈ, ਐ ਇਹਨਾਂ ਨੇ ਕਾਨਫਰੰਸ ਕੀਤੀ ਪਈ ਹੈ। ਵਿਆਹ ਵਰਗਾ ਮਾਹੌਲ ਹੈ। ਹਰਾਉਣ ਤੇ ਲੱਗੀ ਹੈ ਬੀਜੇਪੀ, ਬੀਜੇਪੀ ਨੂੰ ਹਰਾਉਣ ਤੇ ਲੱਗੀ ਵੀ ਹੈ, ਆਪ ਆਪ ਨੂੰ ਹਰਾਉਣ ਤੇ ਲੱਗੇ ਪਏ ਨੇ। ਉਹਨਾਂ ਦਾ ਕਿਤੇ ਕੰਪੇਨ ਚੱਲ ਨਹੀਂ ਰਹੀ, ਨਾ ਉਹ ਜਾ ਰਹੇ ਨੇ। ਇੱਕ ਸ਼ਰਮਾ ਜੀ ਨੇ, ਐਨ ਕੇ ਸ਼ਰਮਾ ਜੀ, ਜਿਹਦੇ ਵਿੱਚ ਹਰ ਬੰਦਾ ਆਪਣੇ ਆਪ ਨੂੰ ਐਨ ਕੇ ਸ਼ਰਮਾ ਸ- ਸਮਝਦਾ ਹੈ ਤੇ ਹਰ ਬੰਦੇ ਦਾ ਜ਼ੋਰ ਲੱਗਿਆ ਹੈ। ਸਾਡੇ ਜਿੰਨੇ ਹਲਕਾ ਇੰਚਾਰਜ ਨੇ, ਜਿੰਨੇ ਸਾਡੇ।
ਚੋਣਾਂ ਤੋਂ ਬਾਅਦ ਬੀਜੇਪੀ ਨਾਲ ਅਕਾਲੀ ਦਲ ਦਾ ਸਮਝੌਤਾ ਹੋਣਾ ਤੈਅ ਆ।
ਦੇਖੋ, ਇਹ ਫੈਸਲੇ ਪ੍ਰਧਾਨ ਸਾਹਿਬ ਨੇ ਕਰਨੇ ਨੇ, ਇਹ ਨਾ ਮੈਂ ਕਰਨੇ, ਨਾ ਐਨ ਕੇ ਸ਼ਰਮਾ ਜੀ ਨੇ ਕਰਨੇ, ਨਾ ਕਿਸੇ ਹੋਰ ਨੇ ਕਰਨੇ।
ਹੂੰ
ਇਹ ਸਾਰਾ ਪ੍ਰਧਾਨ ਸਾਹਿਬ ਨੇ ਦੇਖਣਾ ਹੈ, ਕਿੱਥੇ ਕਰਨਾ, ਕਿੱਥੇ ਨਹੀਂ ਕਰਨਾ, ਹੋਣਾ ਹੈ ਕਿ ਨਹੀਂ ਹੋਣਾ, ਇਹ ਮੈਂ ਦੱਸਿਆ ਪ੍ਰਧਾਨ ਸਾਹਿਬ ਦੀ ਸਾਡਾ ਪੋਟਾ ਹੈ।
ਹੋ ਸਕਦਾ ਜੀ।
ਵਿਖੇ ਆਏ ਨੇ, ਬੜੇ ਭਾਵੁਕ ਪਲ ਨੇ। ਇਹਨੇ ਟੌਹੜਾ ਸਾਹਿਬ ਬੜੀ ਨਜ਼ਦੀਕੀ ਸਾਂਝ ਰਹੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਨੇ ਟਿਕਟ ਦੇ ਕੇ ਭੇਜਿਆ ਔਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਇੱਥੋਂ ਵੱਡੀ ਲੀਡ ਤੇ ਜਿੱਤਣਗੇ, ਇਹ ਪਟਿਆਲਾ ਦੀ ਨੁਮਾਇੰਦਗੀ ਕਰਨਗੇ ਔਰ ਇੱਥੇ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਪਰਚਮ ਰਹੂਗਾ, ਕਿਉਂਕਿ ਟੌਹੜਾ ਸਾਹਿਬ ਦੀ ਸੋਚ ਹੀ ਰਹੀ ਹੈ ਪੰਥ ਚੜ੍ਹਦੀ ਕਲਾ ਚ ਰਵੇ ਤੇ ਸਾਰੇ ਸੰਗਤ ਵੀ ਸੋਚ।
ਹਾਂ ਹਾਂ ਇੱਧਰ ਬੁਲਾ ਲਓ।
ਸਿੰਘ ਟੌਹੜਾ ਸਾਹਿਬ ਦੀ ਧਰਤੀ ਨੂੰ ਨਮਸਕਾਰ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਤੇ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਇੱਥੇ ਇਸ ਧਰਤੀ ਨੂੰ ਨਮਸਕਾਰ ਕਰਨ ਵਾਸਤੇ ਆਈ ਹੈ ਤੇ ਇਸ ਧਰਤੀ ਤੋਂ ਬਹੁਤ ਵੱਡੀ ਬਖਸ਼ਿਸ਼ ਪੂਰੇ ਪੰਜਾਬ ਨੂੰ, ਪੂਰੇ ਦੇਸ਼ ਨੂੰ ਸੇਧ ਮਿਲਦੀ ਰਹੀ ਹੈ। ਸੋ ਅਸੀਂ ਵੀ ਆਸ ਕਰਦੇ ਹਾਂ ਕਿ ਗੁਰੂ ਪਾਤਸ਼ਾਹ ਬਖਸ਼ਿਸ਼ ਕਰਨਗੇ। ਇਸ ਤਪਸਵੀ ਇਨਸਾਨ ਦੀ ਧਰਤੀ ਆ, ਤੇ ਇਸ ਧਰਤੀ ਨੇ ਆਸ਼ੀਰਵਾਦ ਦੇਣਾ, ਸਾਡੀ ਜਿੱਤ ਜਿਹੜੀ ਹੈ ਯਕੀਨੀ ਬਣ ਰਹੀ ਹੈ। ਸੋ ਸਾਡੇ ਜਿਹੜੇ ਉਮੀਦਵਾਰ ਨੇ ਐਨ ਕੇ ਸ਼ਰਮਾ ਜੀ, ਉਹਨਾਂ ਦੇ ਅੱਜ ਗਿਆਰਾਂ ਬਾਰਾਂ ਪ੍ਰੋਗਰਾਮ ਨੇ, ਸਾਰੇ ਪ੍ਰੋਗਰਾਮਾਂ ਦੇ ਵਿੱਚ ਭਰਪੂਰ ਸੰਗਤਾਂ ਉਡੀਕ ਕਰ ਰਹੀਆਂ ਨੇ।
ਸੇਵਾ ਕਰਦੇ ਆ ਰਹੇ ਹਾਂ। ਪਹਿਲਾਂ ਯੂਥ 'ਚ ਰਹੇ ਹਾਂ, ਕੌਮੀ ਮੀਤ ਪ੍ਰਧਾਨ, ਫਿਰ ਮੈਂਬਰ ਮਾਰਕੀਟ ਕਮੇਟੀ ਰਿਹਾ, ਫਿਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਰਿਹਾ। ਹੁਣ ਜੋ ਅਹੁਦਾ ਦਿੱਤਾ ਹੈ, ਹੁਣ ਵੀ ਪਾਰਟੀ 'ਚ ਲੱਗੇ ਹੋਏ ਆ, ਕਰਦੇ ਰਹਾਂਗੇ।
ਅੱਜ ਤੁਹਾਡੇ ਪਿੰਡ ਜਿਹੜਾ ਇਕੱਠ ਹੋਇਆ, ਕਿਸ ਤਰ੍ਹਾਂ ਲੱਗਦਾ?
ਇਕੱਠ ਬਹੁਤ ਲੋਕਾਂ ਦਾ ਭਰਵਾਂ ਹੰਗਾਰਾ ਹੈ। ਲੋਕ ਅਕਾਲੀ ਦਲ ਨਾਲ ਬਹੁਤ ਆਪੋ ਆਪ ਜੁੜ ਰਹੇ ਨੇ, ਕਿਉਂਕਿ ਬਾਕੀ ਪਾਰਟੀਆਂ ਦੀ ਉਹਨਾਂ ਨੇ ਕਾਰਗੁਜ਼ਾਰੀ ਦੇਖ ਲਈ ਹੈ, ਉਹ ਬਹੁਤ ਚੰਗੀ ਨਹੀਂ ਰਹੀ। ਇਸ ਕਰਕੇ ਲੋਕ ਘਰਾਂ ਚੋਂ ਆਪੋ ਆਪ ਮੁਹਾਰੇ ਨਿਕਲ ਕੇ ਅਕਾਲੀ ਦਲ ਨਾਲ ਜੁੜ ਕੇ ਅਕਾਲੀ ਦਲ ਨੂੰ ਜਿਤਾਉਣ ਦਾ ਇੱਕ ਤਰ੍ਹਾਂ ਦਾ ਲੋਕਾਂ ਨੇ ਪ੍ਰਣ ਕਰ ਲਿਆ ਹੈ ਕਿ ਐਨ ਕੇ ਸ਼ਰਮਾ ਜੀ ਨੂੰ ਲੋਕ ਜਿਤਾ ਕੇ ਲੋਕ ਸਭਾ ਭੇਜਣਗੇ। ਤੇ ਟੌਹੜਾ ਪਿੰਡ ਵੀ ਇੱਥੇ ਬਹੁਤ ਵੱਡੀ ਇਕੱਠ ਕੀਤਾ ਹੋਇਆ ਹੈ ਤੇ ਲੋਕ ਆਪ ਮੁਹਾਰੇ ਆਏ ਹਨ।